ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਬਹੁਤ ਸਾਰਾ ਪਿਆਰ ਦੇ ਰਹੇ ਹੋ ਤੁਸੀਂ, ਧੰਨਵਾਦ ਸਾਰਿਆਂ ਦਾ। ਤੇ ਆਪਾਂ ਇਸ ਵਕਤ ਹੈਗੇ ਹਾਂ ਜੀ ਜਮਸ਼ੇਦਪੁਰ, ਝਾਰਖੰਡ ਦੇ ਵਿੱਚ, ਪੰਜਾਬ ਤੋਂ ਤਕਰੀਬਨ ਸਤਾਰਾਂ ਸੌ ਅਠਾਰਾਂ ਸੌ ਕਿਲੋਮੀਟਰ ਦੂਰ।
ਤੇ ਅੱਜ ਅਸੀਂ ਜਿਹੜੇ ਰੋਡ ਤੇ ਜਾ ਰਹੇ ਹਾਂ, ਇਹ ਰੋਡ ਬਹੁਤ ਹੀ ਜ਼ਿਆਦਾ ਖਤਰਨਾਕ ਰੋਡ ਹੈ। ਟਾਈਮਸ ਆਫ ਇੰਡੀਆ ਅਤੇ ਹੋਰ ਬਹੁਤ ਵੱਡੇ ਵੱਡੇ ਅਖਬਾਰਾਂ ਦੇ ਵਿੱਚ ਇਹਦੇ ਆਰਟੀਕਲ ਛਪੇ ਨੇ, ਕਿਉਂਕਿ ਸਥਾਨਕ ਲੋਕਾਂ ਦਾ ਇਹ ਕਹਿਣਾ ਹੈ ਕਿ ਇਸ ਰੋਡ ਦੇ ਉੱਤੇ ਬਹੁਤ ਹੀ ਜਿਹੜੇ ਖਤਰਨਾਕ ਆਤਮਾਵਾਂ ਦਾ, ਪ੍ਰੇਤਾਂ ਦਾ ਵਾਸ ਹੈਗਾ ਆ। ਆਉਣ ਜਾਣ ਵਾਲੇ ਲੋਕਾਂ ਨੂੰ ਬਹੁਤ ਪਰੇਸ਼ਾਨ ਕਰਦੀਆਂ ਨੇ ਉਹ, ਅਤੇ ਬਹੁਤ ਹੀ ਜ਼ਿਆਦਾ ਜਿਹੜੇ ਐਕਸੀਡੈਂਟ ਹੁੰਦੇ ਆ ਇਹ ਰੋਡ ਦੇ ਉੱਤੇ। ਸਭ ਤੋਂ ਵੱਧ ਐਕਸੀਡੈਂਟ ਹੋਣ ਵਾਲੇ ਰੋਡਾਂ ਦੇ ਵਿੱਚੋਂ ਇਹ ਆਉਂਦਾ ਪੂਰੇ ਭਾਰਤ ਦੇ ਵਿੱਚੋਂ। ਵੈਸੇ ਤਾਂ ਦੋਸਤੋ ਭੂਤ ਹੁੰਦੇ ਆ ਜਾਂ ਨਹੀਂ ਹੁੰਦੇ, ਉਹ ਸਭ ਦਾ ਆਪਣਾ ਆਪਣੀ ਸੋਚ ਹੈ, ਆਪਣਾ ਆਪਣਾ ਮੰਨਣਾ। ਲੇਕਿਨ ਇੱਕ ਗੱਲ ਤੁਹਾਨੂੰ ਮੈਂ ਕਲੀਅਰ ਕਰ ਦੇਣੀ ਚਾਹੁੰਦਾ ਕਿ ਅਗਰ ਭਗਵਾਨ ਹੈ ਤਾਂ ਸ਼ੈਤਾਨ ਵੀ ਹੈ। ਇਸ ਕਰਕੇ ਇਸ ਰੋਡ ਦੀ ਜਿਹੜੀ ਕਹਾਣੀ ਤੁਹਾਨੂੰ ਮੈਂ ਦੱਸਣ ਜਾ ਰਿਹਾ, ਲੋਕ ਕਹਿੰਦੇ ਨੇ ਕਿ ਰਾਤ ਨੂੰ ਇੱਥੇ ਇੱਕ ਚਿੱਟੇ ਕੱਪੜਿਆਂ ਦੇ ਵਿੱਚ ਔਰਤ ਦਿਖਾਈ ਦਿੰਦੀ ਆ, ਜੋ ਕਿ ਅਚਾਨਕ ਹੀ ਰੋਡ ਦੇ ਵਿਚਾਲੇ ਆ ਜਾਂਦੀ ਹੈ ਅਤੇ ਬਹੁਤ ਹੀ ਟਰੱਕ ਡਰਾਈਵਰ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਨੇ, ਅਤੇ ਉਹ ਅਚਾਨਕ ਜਿਹੜੇ ਹੈਗੇ ਆ ਉਹਨੂੰ ਬਚਾਉਂਦੇ ਬਚਾਉਂਦੇ ਰੋਡ ਤੋਂ ਜਿਹੜੀ ਗੱਡੀ ਹੈਗੀ ਇੱਕ ਸਾਈਡ 'ਤੇ ਉਤਾਰ ਦਿੰਦੇ ਨੇ, ਅਤੇ ਬਹੁਤ ਹੀ ਜ਼ਿਆਦਾ ਜਿਹੜੀਆਂ ਜਾਨਾਂ ਹੈਗੀਆਂ ਨੇ ਇਸ ਤਰ੍ਹਾਂ ਹੀ ਟਰੱਕ ਡਰਾਈਵਰਾਂ ਦੀਆਂ ਇੱਥੇ ਗਈਆਂ ਨੇ। ਬਾਕੀ ਹੋਰ ਵੀ ਬਹੁਤ ਜਿਹੜੇ ਹਾਦਸੇ ਹੁੰਦੇ ਹੈਗੇ ਆ। ਜਿੰਨਾ ਖੂਬਸੂਰਤ ਰੋਡ ਇਹ ਦਿਨ ਦੇ ਵਿੱਚ ਲੱਗਦਾ, ਕਹਿੰਦੇ ਰਾਤ ਨੂੰ ਉਨਾ ਹੀ ਜ਼ਿਆਦਾ ਜਿਹੜਾ ਹੈਗਾ ਇਹ ਡਰਾਵਣਾ ਹੋ ਜਾਂਦਾ ਆ। ਇਸ ਰਸਤੇ ਤੋਂ ਲੰਘਣ ਵਾਲਾ ਹਰ ਇੱਕ ਮੁਸਾਫਿਰ ਇੱਥੇ ਰੋਡ ਦੇ ਕਿਨਾਰੇ ਬਣੇ ਕਾਲੀ ਮਾਤਾ ਦੇ ਮੰਦਿਰ 'ਤੇ ਜ਼ਰੂਰ ਰੁਕਦਾ ਆ, ਔਰ ਸਥਾਨਕ ਲੋਕਾਂ ਦਾ ਇਹ ਮੰਨਣਾ ਕਿ ਇਸ ਮੰਦਿਰ ਦੇ ਉੱਤੇ ਮੱਥਾ ਟੇਕਣ ਦੇ ਨਾਲ ਜਿਹੜਾ ਹੈਗਾ ਆ ਮਾਤਾ ਜਿਹੜੀ ਹੈਗੀ ਆ ਰੱਖਿਆ ਕਰਦੀ ਆ ਅਤੇ ਬੁਰੀਆਂ ਚੀਜ਼ਾਂ ਤੋਂ ਜਿਹੜੇ ਹੈਗਾ ਬਚਾਅ ਹੋ ਜਾਂਦਾ ਆ। ਜੇ ਤੋਂ ਬਹੁਤ ਜ਼ਿਆਦਾ ਕਾਹਲੀ ਵੀ ਰਹਿੰਦੀ ਹੈ ਇੱਥੋਂ ਦੇ ਲੰਘਣ ਵਾਲੇ ਲੋਕਾਂ ਨੂੰ, ਅਤੇ ਉਹ ਚੱਲਦੀ ਗੱਡੀ ਦੇ ਵਿੱਚੋਂ ਵੀ ਜਿਹੜੇ ਹੈਗੇ ਆ ਕੁਛ ਨਾ ਕੁਛ ਜਿਹੜੇ ਰੁਪਈਏ ਇੱਥੋਂ ਜ਼ਰੂਰ ਡੇਗ ਕੇ ਜਾਂਦੇ ਹੈਗੇ ਆ।